ਇਹ ਛੱਪੜ ਅਜਨਾਲਾ ਵਿਧਾਨ ਸਭਾ ਦੇ ਪਿੰਡ ਨਵਾਂ ਪਿੰਡ ਦਾ, ਜਿਹਦੇ ਤੁਸੀਂ ਹਾਲਾਤ ਵੇਖ ਸਕਦੇ ਹੋ ਕਿ ਇਹਦੇ ਹਾਲਾਤ ਇੰਨੇ ਬੱਤਰ ਬਣੇ ਆ ਕਿ ਪਿੰਡ ਦੇ ਵਿੱਚ ਕੋਈ ਗਲੀ ਸਾਫ਼ ਨਹੀਂ, ਕਿਸੇ ਕਿਸਮ ਦਾ ਵੀ ਕੋਈ ਵਿਕਾਸ ਨਹੀਂ। ਜਿਹੜੀਆਂ ਵਿਕਾਸ ਦੀਆਂ ਗੱਲਾਂ ਕਰ ਰਹੇ ਨੇ ਕਿ ਇਹਦੇ ਪਿੰਡ ਦਾ ਵਿਕਾਸ ਹੋਇਆ, ਇਹ ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਕਿੰਨਾ ਕੁ ਵਿਕਾਸ ਹੋਇਆ ਤੇ ਪਿੰਡ ਦੇ ਵਿੱਚ ਇੰਨਾ ਗੰਦ ਆ ਕਿ ਜਿਹੜਾ ਵਿਕਾਸ ਦੀ ਮੂੰਹ ਬੋਲਦੀ ਤਸਵੀਰ ਆ ਕਿ ਇਹ ਕਹਿ ਰਿਹਾ ਕਿਹਾ ਜਾ ਰਿਹਾ ਕਿ ਵਿਕਾਸ ਵਿਕਾਸ ਵਿਕਾਸ। ਇਹ ਤੁਸੀਂ ਵਿਕਾਸ ਆਪ ਹੀ ਵੇਖ ਸਕਦੇ ਹੋ ਕਿ ਇਹ ਕਿੰਨਾ ਕੁ ਵਿਕਾਸ ਹੋਇਆ ਪਿੰਡ ਦੇ ਵਿੱਚ। ਇਸ ਪਿੰਡ ਦੇ ਵਿੱਚ ਕੁਝ ਪਿੰਡ ਵਾਸੀ ਆਪਣੇ ਹੀ ਬਿਹਾਫ ਦੇ ਉੱਤੇ ਸਫਾਈ ਕਰ ਰਹੇ ਆ। ਅਸੀਂ ਉਹਨਾਂ ਦੇ ਨਾਲ ਕੁਛ ਗੱਲਬਾਤ ਕਰਾਂਗੇ ਕਿ ਇਹ ਪੰਚਾਇਤ ਨੇ ਕਿਉਂ ਨਹੀਂ ਕੀਤਾ। ਆ ਵੀਰ ਜੀ, ਥੋੜ੍ਹੀ ਜਿਹੀ ਤੁਸੀਂ ਜਾਣਕਾਰੀ ਦਿਓਗੇ, ਆ ਜਿਹੜੀ ਤੁਸੀਂ ਸਫਾਈ ਕਰ ਰਹੇ ਹੋ ਇਹ ਆਪਣੇ ਆਪ ਹੀ ਆਪਣੇ ਲੈਵਲ ਤੇ ਕਰ ਰਹੇ ਹੋ?
ਆਪ ਹੀ ਆਪ ਹੀ ਕਰਦੇ।
ਹਾਂਜੀ, ਆਪ ਹੀ, ਕੋਈ ਪੰਚਾਇਤ ਕੋਈ ਨਹੀਂ ਕੁਛ ਕਰ ਰਹੀ?
ਆਪ ਹੀ ਕਰਨ ਦੇ ਆ। ਨਹੀਂ ਨਹੀਂ, ਆਪ ਹੀ ਕਰਦੇ।
ਤੇ ਇਸ ਤਰ੍ਹਾਂ ਕਿੰਨਾ ਕੁ ਚਿਰ ਚੱਲਦਾ ਰਹੂਗਾ?
ਜਿੰਨਾ ਚਿਰ ਚੱਲੂ ਚਲਾਈ ਜਾਵਾਂਗੇ।
ਹਾਂਜੀ,
ਜਿੰਨਾ ਚਿਰ ਚੱਲੂ ਚੱਲੀ ਚਲਾਈ ਜਾਵਾਂਗੇ।
ਤੇ ਕੋਈ ਜਿੰਨਾ ਜਿਨ੍ਹਾਂ ਨੂੰ ਆਪਾਂ ਵੋਟਾਂ ਪਾਉਂਦੇ ਆ ਉਹ ਕੋਈ ਨਹੀਂ ਇਸ ਤਰ੍ਹਾਂ ਦਾ ਕੰਮ ਕਰਦੇ? ਹਾਂਜੀ,
ਉਹ ਘੱਟ ਹੀ ਕਰਦੇ ਆ, ਘੱਟ ਹੀ ਹੁੰਦਾ ਵਾ।
ਤੇ ਜਦੋਂ ਵੋਟਾਂ ਤੁਸੀਂ ਦਿੰਦੇ ਹੋ ਤੇ ਉਦੋਂ ਫਿਰ ਇਹ ਕੰਮ ਬਾਰੇ ਉਹਨਾਂ ਨੂੰ ਕਿਉਂ ਨਹੀਂ ਜਾਗਰੂਕ ਕਰਦੇ ਕਿ ਭਈ ਇਹ ਵੀ ਸਾਡਾ ਜਿਹੜਾ ਮਸਲਾ ਹੈ ਇਹ ਵੀ ਹੱਲ ਕਰੋ?
ਅਸੀਂ ਤਾਂ ਕੀ ਕਰੀਏ, ਇਹਨਾਂ ਨੂੰ ਉਦੋਂ ਕਹਿੰਦੇ ਕਰਦੇ ਕਰਦੇ ਆ।
ਕੀ ਕਰਨ ਲੱਗੇ?